ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬੇਸਨ ਭਿੰਡੀ ਬਣਾਵਾਂਗੇ ਜੀ। ਪਿਆਜ਼ ਵਾਲੀ ਭਿੰਡੀ ਵੀ ਆਪਾਂ ਖਾਂਦੇ ਹਾਂ ਅਤੇ ਦੂਸਰੀ ਵੀ ਬਿਨਾਂ ਪਿਆਜ਼ ਤੋਂ ਵੀ ਖਾਂਦੇ ਹਾਂ ਜੀ। ਅੱਜ ਆਪਾਂ ਬਣਾਵਾਂਗੇ ਬੇਸਣ ਵਾਲੀ ਭਿੰਡੀ ਅਤੇ ਬਹੁਤ ਹੀ ਟੇਸਟੀ ਅਤੇ ਬਹੁਤ ਵਧੀਆ ਬਣਦੀ ਹੈ। ਅਤੇ ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਭਿੰਡੀਆਂ ਨੂੰ ਕੱਟਾਂਗੇ। ਭਿੰਡੀਆਂ ਨੂੰ ਆਪਾਂ ਐਂ ਕਰਾਂਗੇ, ਇਹਦੇ ਨਾਲ ਡੰਠਲ ਅਤੇ ਪਿੱਛੋਂ ਆ ਕੱਟ ਦਿਆਂਗੇ। ਇਹਨੂੰ ਆਪਾਂ ਛੋਟੇ ਛੋਟੇ ਪੀਸਾਂ 'ਚ ਵੀ ਕੱਟ ਸਕਦੇ ਹਾਂ ਅਤੇ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਲੰਬਾਈ 'ਚ ਵੀ ਕੱਟ ਸਕਦੇ ਹਾਂ। ਉਹ ਆਪ ਦੀ ਇੱਛਾ, ਜਿਵੇਂ ਮਰਜ਼ੀ ਕੱਟ ਲਓ। ਅਤੇ ਮੈਂ ਤਾਂ ਕੱਟੂੰਗੀ ਛੋਟੇ ਛੋਟੇ ਪੀਸਾਂ ਦੇ ਵਿੱਚ, ਗੋਲ ਕੱਟੂੰਗੀ। ਹਾਂਜੀ, ਭਿੰਡੀਆਂ ਆਪਾਂ ਕੱਟ ਲਈਆਂ। ਆਪਣੀਆਂ ਅੱਧਾ ਕਿੱਲੋ ਭਿੰਡੀਆਂ ਸੀਗੀਆਂ। ਇਹਨਾਂ ਨੂੰ ਧੋ ਕੇ ਆਪਾਂ 2-3 ਮਿੰਟ ਧੁੱਪ ਵੀ ਲਵਾਈ ਸੀ, ਸੁੱਕ ਗਈਆਂ ਬਹੁਤ ਵਧੀਆ। ਭਿੰਡੀਆਂ ਸੁਕਾਉਣੀਆਂ ਬਾਹਲੀ ਜ਼ਰੂਰ ਹੈ, ਨਹੀਂ ਤਾਂ ਲੇਸ ਫੜ ਜਾਂਦੀਆਂ। ਹਾਂਜੀ, ਇੱਧਰ ਆਪਾਂ ਹੁਣ ਤੇਲ ਰੱਖਿਆ ਸਰ੍ਹੋਂ ਦਾ, ਇੱਕ ਕੜਛੀ ਪਾਈ ਆਪਾਂ ਤੇਲ ਦੀ। ਹੁਣ ਗੈਸ ਔਨ ਕਰ ਲਾਂਗੇ। ਹੁਣ ਤੇਲ ਗਰਮ ਹੋ ਗਿਆ ਜਦੋਂ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਅਤੇ ਨਾਲੇ ਪਾਵਾਂਗੇ ਹਿੰਗ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਜੀ ਜੀਰੇ ਦਾ ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਿੰਗ। ਹਿੰਗ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਬੇਸਣ ਵਾਲੀ ਭਿੰਡੀ ਬਣਾਈ ਜਾਂਦੇ ਹਾਂ ਨਾ, ਅਤੇ ਹਿੰਗ ਪਾਉਣੀ ਬਹੁਤ ਜ਼ਰੂਰੀ ਹੈ। ਹੁਣ ਜੀ ਆਪਾਂ ਇਹਦੇ ਵਿੱਚ ਆਹ ਭਿੰਡੀਆਂ ਪਾ ਦਿਆਂਗੇ। ਹੁਣ ਆਪਾਂ ਤੇਲ ਦੇ ਵਿੱਚ ਮਿਕਸ ਕਰ ਦਿਆਂਗੇ। ਗੈਸ ਆਪਾਂ ਤੇਜ਼ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਟੇਸਟ ਦੇ ਹਿਸਾਬ ਨਾਲ ਪਾਵਾਂਗੇ। ਬਹੁਤ ਹੋਊਗਾ ਨਾ ਇੰਨਾ ਕੁ ਤਾਂ, ਇੰਨਾ ਤਾਂ ਪਈ ਜਾਊਗਾ, ਬਾਹਲਾ ਨਹੀਂ ਪਾਉਂਦੇ। ਹਾਂਜੀ, ਇੱਕ ਚਮਚ ਪਾਤਾ ਆਪਾਂ ਨਮਕ ਦਾ, ਇੱਕ ਚਮਚ ਆਪਾਂ ਅਮਚੂਰ ਪਾਊਡਰ ਪਾਇਆ ਜੀ। ਇਹਦੇ ਨਾਲ ਆਪਣੀਆਂ ਨਾ ਭਿੰਡੀਆਂ ਨੇ ਲੇਸ ਨਹੀਂ ਫੜਨੀ। ਇਹ ਭਿੰਡੀਆਂ ਪਾਉਣ ਸਾਰ ਅਤੇ ਇਹ ਜ਼ਰੂਰ ਪਾਉਣਾ ਆਪਾਂ ਅਮਚੂਰ ਪਾਊਡਰ। ਹੁਣ ਆਪਾਂ ਇਹਨੂੰ ਤੇਜ਼ ਗੈਸ 'ਤੇ ਪਕਾਵਾਂਗੇ 2-3 ਮਿੰਟ। ਹਾਂਜੀ, ਆਪਾਂ 2-3 ਮਿੰਟ ਭਿੰਡੀਆਂ ਪਕਾ ਲਈਆਂ, ਗੈਸ ਤੇਜ਼। ਅਤੇ ਜੀ ਹੁਣ ਆਪਾਂ ਇਹ 'ਚ ਪਾਵਾਂਗੇ 2 ਤੋਂ 3 ਚਮਚ ਪਾਵਾਂਗੇ ਜੀ ਆਪਾਂ ਬੇਸਣ ਦੇ। ਬੇਸਣ ਆਪਣਾ ਛਾਣਿਆ ਵੇ, ਛਾਣ ਕੇ ਹੀ ਪਾਉਣਾ ਵਿੱਚ ਇਹਦੇ। 3 ਚਮਚ ਹੀ ਪਾਏ ਆਪਾਂ, ਅੱਧਾ ਕਿੱਲੋ ਭਿੰਡੀਆਂ। ਹੁਣ ਆਪਾਂ 2-3 ਮਿੰਟ ਬੇਸਣ ਪਕਾਵਾਂਗੇ। ਹਾਂਜੀ, ਬੇਸਣ ਆਪਣਾ 2-3 ਮਿੰਟ ਮੈਂ ਪਕਾ ਲਿਆ, ਗੈਸ ਆਪਣੀ ਤੇਜ਼ ਹੈ। ਹੁਣ ਜੀ ਇਹਦੇ ਵਿੱਚ ਆਪਾਂ ਇੱਕ ਪਾਈ ਹੈ ਹਰੀ ਮਿਰਚ, ਨਮਕ ਆਪਣਾ ਪਾਇਆ ਵੇ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਅੱਧਾ ਕੁ ਚਮਚ ਕਸ਼ਮੀਰੀ ਮਿਰਚ ਹੈ ਜੀ। ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਇਹ ਅੱਧਾ ਚਮਚ ਹੈ, ਇੱਕ ਚਮਚ ਹੋ ਗਿਆ। ਹਲਦੀ ਦਾ ਅੱਧਾ ਚਮਚ ਪਾਵਾਂਗੇ। ਗਰਮ ਮਸਾਲੇ ਦਾ ਵੀ ਅੱਧਾ ਚਮਚ ਪਾਵਾਂਗੇ ਆਪਾਂ। ਲਾਲ ਮਿਰਚ ਕੌੜੀ ਨਹੀਂ ਆਪਾਂ ਪਾਉਂਦੇ ਕਿਉਂਕਿ ਆਪਾਂ ਹਰੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਹਾਂਜੀ, ਹੁਣ ਮੈਂ 2-3 ਮਿੰਟ ਇਹਨੂੰ ਢੱਕ ਕੇ ਪਕਾਵਾਂਗੀ। ਹਾਂਜੀ, 3 ਤੋਂ 4 ਮਿੰਟ ਆਪਾਂ ਢੱਕ ਕੇ ਪਕਾ ਲਿਆ। ਸਬਜ਼ੀ ਬਣ ਕੇ ਆਪਣੀ ਹੋ ਗਈ ਤਿਆਰ। ਹੁਣ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਆਪਣੇ ਕੋਲ ਹਰਾ ਧਨੀਆ ਤਾਂ ਹੈ ਨਹੀਂ, ਉਹ ਪਾਵਾਂਗੇ। ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਸਰਵ ਕਰਦੇ ਹਾਂ ਪਲੇਟ ਵਿੱਚ। ਲਓ ਜੀ, ਆਪਣੀ ਬੇਸਨ ਭਿੰਡੀ ਬਣ ਕੇ ਹੋ ਗਈ ਤਿਆਰ। ਬਹੁਤ ਹੀ ਵਧੀਆ ਬਣੀ ਹੈ। ਦੇਖੋ, ਵਿਖਰੀ ਵਿਖਰੀ ਹੈਗੀ ਹੈ। ਬਹੁਤ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਹਾਂਜੀ, ਇਹਨੂੰ ਸਾਈਡ ਤੇ ਕਰ ਦਿਓ। ਹਾਂਜੀ, ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੋ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।